ਬੇਟੇ ਦੇ ਇਲਾਜ ਲਈ ਜਿਸ ਹਸਪਤਾਲ ਦੇ ਗੇਟ ਮੂਹਰੇ ਖੜ੍ਹ ਕੇ ਭੀਖ ਮੰਗ ਰਿਹਾ ਸੀ, ਉਸੇ ਹਸਪਤਾਲ ਦੀ ਡਾਕਟਰ ਨਿਕਲੀ ਉਸਦੀ ਤਲਾਕਸ਼ੁਦਾ ਪਤਨੀ। ਫਿਰ ਉਸ ਤੋਂ ਬਾਅਦ ਜੋ ਹੋਇਆ, ਉਹ ਇਨਸਾਨੀਅਤ ਨੂੰ ਹਿਲਾ ਕੇ ਰੱਖ ਦੇਣ ਵਾਲਾ ਸੀ। ਇਸ ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸ਼ਹਿਰ ਦੇ ਇੱਕ ਵੱਡੇ ਪ੍ਰਾਈਵੇਟ ਹਸਪਤਾਲ ਦੇ ਗੇਟ ਦੇ ਸਾਹਮਣੇ ਸਵੇਰੇ-ਸਵੇਰੇ ਅੱਜ ਬਹੁਤ ਭੀੜ ਸੀ। ਲੋਕ ਫਾਈਲਾਂ, ਦਵਾਈਆਂ ਤੇ ਰਿਪੋਰਟਾਂ ਲੈ ਕੇ ਇੱਧਰ-ਉੱਧਰ ਭੱਜ ਰਹੇ ਸਨ। ਹਰ ਚਿਹਰੇ ਤੇ ਚਿੰਤਾ ਸਾਫ਼ ਝਲਕ ਰਹੀ ਸੀ। ਇਸ ਭੀੜ ਦੇ ਵਿੱਚ ਗੇਟ ਦੇ ਕਿਨਾਰੇ ਇੱਕ ਫਟੀ ਹੋਈ ਚਾਦਰ ਤੇ ਬੈਠਾ ਸੀ ਰੋਸ਼ਨ। ਉਸ ਦੇ ਸਾਹਮਣੇ ਇੱਕ ਪੁਰਾਣਾ ਡੋਂਗਾ ਰੱਖਿਆ ਹੋਇਆ ਸੀ। ਉਸ ਵਿੱਚ ਕੁਝ ਸਿੱਕੇ ਪਏ ਸੀ। ਉਸ ਦੇ ਕੋਲ ਪਿਆ ਸੀ ਉਹਦਾ ਬੇਟਾ, ਜਿਹਦਾ ਸਾਹ ਤੇਜ਼-ਤੇਜ਼ ਚੱਲ ਰਿਹਾ ਸੀ ਅਤੇ ਉਸ ਦਾ ਚਿਹਰਾ ਪੀਲਾ ਪੈ ਚੁੱਕਿਆ ਸੀ। ਰੋਸ਼ਨ ਦੀਆਂ ਅੱਖਾਂ ਵਿੱਚੋਂ ਹੰਝੂ ਰੁਕ ਨਹੀਂ ਸੀ ਰਹੇ। ਹਰ ਆਉਂਦੇ ਜਾਂਦੇ ਇਨਸਾਨ ਦੇ ਸਾਹਮਣੇ ਉਹ ਹੱਥ ਜੋੜ ਕੇ ਇਹੀ ਗੱਲ ਕਹਿੰਦਾ ਕਿ ਮੇਰੇ ਬੱਚੇ ਦਾ ਇਲਾਜ ਕਰਵਾ ਦਿਓ, ਪਰਮਾਤਮਾ ਤੁਹਾਡਾ ਭਲਾ ਕਰੇਗਾ। ਕੁਝ ਲੋਕ ਦਇਆ ਭਾਵਨਾ ਦੇਖਦੇ ਅੱਗੇ ਵੱਧ ਜਾਂਦੇ, ਕੋਈ ਆਪਣੀ ਜੇਬ 'ਚੋਂ 2 ਰੁਪਏ ਕੱਢ ਕੇ ਉਸਦੇ ਡੋਂਗੇ 'ਚ ਪਾ ਦਿੰਦਾ, ਪਰ ਕਈ ਤਾਂ ਉਹਨੂੰ ਕਹਿ ਦਿੰਦੇ ਕਿ ਤੂੰ ਇੱਥੇ ਬੈਠਾ ਮੰਗ ਰਿਹਾ, ਕੋਈ ਕੰਮ ਧੰਦਾ ਕਿਉਂ ਨਹੀਂ ਕਰਦਾ? ਪਰ ਰੋਸ਼ਨ ਦੀ ਮਜਬੂਰੀ ਇਹਨਾਂ ਮਿਹਣਿਆਂ ਤੋਂ ਕਿਤੇ ਵੱਡੀ ਸੀ। ਉਸ ਦਾ ਬੱਚਾ ਮੌਤ ਨਾਲ ਜੰਗ ਲੜ ਰਿਹਾ ਸੀ। ਉਹਦੇ ਕੋਲ ਇਲਾਜ ਲਈ ਪੈਸੇ ਨਹੀਂ ਸਨ। 10 ਕੁ ਵਜੇ ਹਸਪਤਾਲ ਦੇ ਗੇਟ ਦੇ ਅੱਗੇ ਇੱਕ ਕਾਰ ਆ ਕੇ ਰੁਕਦੀ ਹੈ। ਕਾਰ ਵਿੱਚੋਂ ਇੱਕ ਡਾਕਟਰ ਉਤਰਦੀ ਹੈ। ਉਹ ਤੇਜ਼-ਤੇਜ਼ ਤੁਰ ਕੇ ਹਸਪਤਾਲ ਦੇ ਅੰਦਰ ਜਾ ਰਹੀ ਸੀ। ਦੇਖਣ ਵਾਲਾ ਪਹਿਲੀ ਨਜ਼ਰ ਵਿੱਚ ਹੀ ਸਮਝ ਸਕਦਾ ਸੀ ਕਿ ਇਹ ਕੋਈ ਸਧਾਰਨ ਡਾਕਟਰ ਨਹੀਂ, ਬਲਕਿ ਹਸਪਤਾਲ ਦੀ ਸੀਨੀਅਰ ਡਾਕਟਰ ਹੈ। ਉਹ ਗੇਟ ਵੱਲ ਨੂੰ ਵਧ ਰਹੀ ਸੀ ਕਿ ਅਚਾਨਕ ਉਸ ਦੀ ਨਜ਼ਰ ਬੱਚੇ ਤੇ ਪਈ, ਜੋ ਫਟੀ ਹੋਈ ਚਾਦਰ ਤੇ ਲੇਟਿਆ ਹੋਇਆ ਸੀ। ਬੱਚੇ ਦਾ ਚਿਹਰਾ ਪੀਲਾ ਪਿਆ ਹੋਇਆ ਸੀ ਤੇ ਸਾਹ ਲੈਣ ਵਿੱਚ ਵੀ ਦਿੱਕਤ ਹੋ ਰਹੀ ਸੀ। ਜਿਵੇਂ ਹੀ ਉਹਨੇ ਰੋਸ਼ਨ ਨੂੰ ਦੇਖਿਆ, ਉਹ ਹੈਰਾਨ ਹੋ ਗਈ। ਰੋਸ਼ਨ ਨੂੰ ਦੇਖ ਕੇ ਡਾਕਟਰ ਦਾ ਚਿਹਰਾ ਬਦਲ ਗਿਆ। ਉਸ ਦੀਆਂ ਅੱਖਾਂ ਠਹਿਰ ਗਈਆਂ। ਇਹ ਚਿਹਰਾ ਕਿਸੇ ਅਜਨਬੀ ਬੰਦੇ ਦਾ ਨਹੀਂ ਸੀ, ਬਲਕਿ ਉਸ ਇਨਸਾਨ ਦਾ ਸੀ ਜਿਹਨੇ ਕਦੇ ਉਹਦੇ ਨਾਲ ਫੇਰੇ ਲਏ ਸਨ। ਡਾਕਟਰ ਦੇ ਮੂੰਹੋਂ ਆਪਣੇ ਆਪ ਹੀ ਨਿਕਲ ਗਿਆ, "ਰੋਸ਼ਨ!" ਰੋਸ਼ਨ ਨੇ ਆਪਣਾ ਸਿਰ ਉੱਪਰ ਨੂੰ ਚੱਕਿਆ। ਜਿਵੇਂ ਹੀ ਉਹਨੇ ਸਾਹਮਣੇ ਖੜੀ ਡਾਕਟਰ ਨੂੰ ਦੇਖਿਆ ਤਾਂ ਉਹਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗ ਗਿਆ। ਸਾਹਮਣੇ ਖੜੀ ਸੀ ਰੀਤੂ, ਉਸ ਦੀ ਤਲਾਕਸ਼ੁਦਾ ਪਤਨੀ। ਰੋਸ਼ਨ ਨੂੰ ਦੇਖ ਕੇ ਰੀਤੂ ਦੇ ਮੂੰਹ ਦਾ ਰੰਗ ਹੀ ਉੱਡ ਗਿਆ। ਉਸ ਦੀਆਂ ਅੱਖਾਂ ਵਿੱਚ ਤੂਫਾਨ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਰੋਸ਼ਨ ਨਜ਼ਰ ਆਉਂਦੇ ਹੀ ਅਤੀਤ ਦੀਆਂ ਬਹੁਤ ਸਾਰੀਆਂ ਯਾਦਾਂ ਜਿਵੇਂ ਪਲ ਭਰ ਲਈ ਵਾਪਸ ਆ ਗਈਆਂ ਹੋਣ। ਪਰ ਅਗਲੇ ਹੀ ਪਲ ਉਹਨੇ ਡਾਕਟਰੀ ਪੇਸ਼ੇ 'ਚ ਆਪਣੇ ਆਪ ਨੂੰ ਸੰਭਾਲਿਆ ਤੇ ਬੱਚੇ ਨੂੰ ਦੇਖਣ ਲੱਗ ਗਈ। ਉਹ ਰੋਸ਼ਨ ਨੂੰ ਪੁੱਛਣ ਲੱਗਦੀ ਹੈ ਕਿ ਇਹ ਬੱਚਾ ਕਿਸਦਾ ਹੈ? ਇਹ ਸੁਣ ਕੇ ਰੋਸ਼ਨ ਦੀ ਆਵਾਜ਼ ਭਾਰੀ ਹੋ ਗਈ। ਉਸਨੇ ਕਿਹਾ, "ਇਹ ਮੇਰਾ ਬੇਟਾ ਹੈ, ਦੂਜੇ ਵਿਆਹ ਤੋਂ। ਇਸ ਦੀ ਮਾਂ ਇਸ ਦੁਨੀਆ ਵਿੱਚ ਨਹੀਂ। ਪਲੀਜ਼ ਇਹਨੂੰ ਬਚਾ ਲਓ, ਇਹੀ ਮੇਰਾ ਸਭ ਕੁਝ ਹੈ।" ਰੀਤੂ ਦੇ ਦਿਮਾਗ ਵਿੱਚ ਬਹੁਤ ਸਾਰੇ ਵਿਚਾਰ ਚੱਲ ਰਹੇ ਸਨ। ਉਹ ਸੋਚਦੀ ਹੈ ਕਿ ਇਹ ਉਹੀ ਵਿਅਕਤੀ ਹੈ ਜਿਹਨੇ ਕਦੇ ਮੈਨੂੰ ਇਕੱਲਾ ਛੱਡ ਦਿੱਤਾ ਸੀ ਤੇ ਅੱਜ ਇਹ ਇਨਸਾਨ ਜ਼ਮੀਨ ਤੇ ਬੈਠਾ ਆਪਣੇ ਬੱਚੇ ਲਈ ਭੀਖ ਮੰਗ ਰਿਹਾ ਸੀ।
ਮਨ ਵਿੱਚ ਗੁੱਸੇ ਤੇ ਤਕਰਾਰਾਂ ਦੀਆਂ ਪੁਰਾਣੀਆਂ ਯਾਦਾਂ ਸੀ, ਪਰ ਹੁਣ ਇਹ ਸਭ ਤੋਂ ਕੀਮਤੀ ਸੀ ਮਾਸੂਮ ਦੇ ਸਾਹ। ਉਸਨੇ ਤੁਰੰਤ ਨਰਸ ਨੂੰ ਆਵਾਜ਼ ਦਿੱਤੀ ਕਿ ਐਮਰਜੈਂਸੀ ਸਟ੍ਰੈਚਰ ਲੈ ਕੇ ਪਹੁੰਚੇ। ਬੱਚੇ ਨੂੰ ਉਸ 'ਤੇ ਪਾਇਆ ਗਿਆ ਤੇ ਜਲਦੀ ਹੀ ਰੋਸ਼ਨ ਵੀ ਪਿੱਛੇ-ਪਿੱਛੇ ਉਹਨਾਂ ਦੇ ਨਾਲ ਹੀ ਚੱਲ ਪਿਆ। ਪਰ ਰਿਸੈਪਸ਼ਨ 'ਤੇ ਖੜ੍ਹੇ ਕਲਰਕ ਨੇ ਆਪਣੇ ਹੱਥ ਨਾਲ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ। ਉਸਨੇ ਕਿਹਾ, "ਪਹਿਲਾਂ ਐਡਵਾਂਸ ਜਮ੍ਹਾਂ ਕਰਨਾ ਪਵੇਗਾ, ਨਹੀਂ ਤਾਂ ਕੇਸ ਅੱਗੇ ਨਹੀਂ ਵਧ ਸਕਦਾ।" ਰੋਸ਼ਨ ਦੀਆਂ ਅੱਖਾਂ ਵਿੱਚ ਫਿਰ ਹੰਝੂ ਵਹਿਣ ਲੱਗ ਗਏ। ਉਹ ਕੰਬਦੀ ਆਵਾਜ਼ ਵਿੱਚ ਕਹਿਣ ਲੱਗਿਆ ਕਿ ਮੇਰੇ ਕੋਲ ਤਾਂ ਕੁਝ ਵੀ ਨਹੀਂ। ਉਹ ਹੱਥ ਜੋੜ ਕੇ ਕਹਿੰਦਾ ਹੈ ਕਿ ਪਲੀਜ਼ ਮੇਰੇ ਬੇਟੇ ਨੂੰ ਬਚਾ ਲਓ। ਇਹ ਸਭ ਕੁਝ ਅੱਗੇ ਜਾਂਦੀ ਰਿਤੂ ਵੀ ਸੁਣ ਲੈਂਦੀ ਹੈ। ਉਸਨੇ ਸਖਤ ਲਹਿਜੇ ਵਿੱਚ ਰਿਸੈਪਸ਼ਨ 'ਤੇ ਬੈਠੇ ਵਿਅਕਤੀ ਵੱਲ ਦੇਖਿਆ ਤੇ ਕਿਹਾ, "ਇਹ ਮੇਰਾ ਕੇਸ ਹੈ। ਪੇਮੈਂਟ ਦੀ ਫਿਕਰ ਬਾਅਦ 'ਚ ਕਰ ਲਿਓ, ਪਹਿਲਾਂ ਬੱਚੇ ਦਾ ਇਲਾਜ ਤਾਂ ਸ਼ੁਰੂ ਹੋਣ ਦਿਓ।" ਇੰਨਾ ਕਹਿ ਕੇ ਡਾਕਟਰ ਰਿਤੂ ਨੇ ਬੱਚੇ ਨੂੰ ਐਮਰਜੈਂਸੀ ਵਾਰਡ ਵਿੱਚ ਸ਼ਿਫਟ ਕਰ ਦਿੱਤਾ ਤੇ ਆਪ ਵੀ ਉਹਦੇ ਪਿੱਛੇ-ਪਿੱਛੇ ਚੈੱਕਅਪ ਕਰਨ ਲਈ ਚਲੀ ਗਈ। ਜਾਂਚ ਕਰਨ 'ਤੇ ਪਤਾ ਲੱਗਿਆ ਕਿ ਆਕਸੀਜਨ ਲੈਵਲ ਖਤਰਨਾਕ ਰੂਪ ਵਿੱਚ ਡਿੱਗਿਆ ਹੋਇਆ ਹੈ ਤੇ ਛਾਤੀ ਵਿੱਚ ਇਨਫੈਕਸ਼ਨ ਵੀ ਹੈ। ਡਾਕਟਰ ਨੇ ਤੁਰੰਤ ਟੀਮ ਨੂੰ ਆਕਸੀਜਨ ਲਗਾਉਣ ਲਈ ਕਿਹਾ। ਰੋਸ਼ਨ ਦੂਰ ਖੜ੍ਹਾ ਇਹ ਸਭ ਕੁਝ ਦੇਖ ਰਿਹਾ ਸੀ। ਉਹਦੇ ਚਿਹਰੇ 'ਤੇ ਰਾਹਤ ਵੀ ਸੀ ਤੇ ਸ਼ਰਮ ਵੀ। ਰਾਹਤ ਇਸ ਲਈ ਕਿ ਉਹਦਾ ਬੇਟਾ ਹੁਣ ਸੁਰੱਖਿਅਤ ਹੱਥਾਂ ਵਿੱਚ ਸੀ ਤੇ ਸ਼ਰਮ ਇਸ ਲਈ ਮਹਿਸੂਸ ਹੋ ਰਹੀ ਸੀ ਕਿ ਜਿਸ ਔਰਤ ਨੂੰ ਉਸਨੇ ਛੱਡ ਦਿੱਤਾ ਸੀ, ਅੱਜ ਉਹੀ ਔਰਤ ਉਹਦੇ ਬੇਟੇ ਦੀ ਜਾਨ ਬਚਾਉਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਦੂਜੇ ਪਾਸੇ ਐਮਰਜੈਂਸੀ ਵਾਰਡ ਵਿੱਚ ਮਸ਼ੀਨਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਡਾਕਟਰ ਖੁਦ ਬੱਚੇ ਦੇ ਕੋਲ ਬੈਠ ਗਈ। ਉਹਦੇ ਦਿਲ ਵਿੱਚ ਬਸ ਇਹੀ ਗੱਲ ਸੀ ਕਿ ਕਿਸੇ ਵੀ ਤਰ੍ਹਾਂ ਇਸ ਬੱਚੇ ਦੀ ਜਾਨ ਬਚ ਜੇ। ਇੱਕ ਘੰਟੇ ਤੱਕ ਇਲਾਜ ਚੱਲਦਾ ਰਿਹਾ। ਰੋਸ਼ਨ ਬਾਹਰ ਖੜ੍ਹਾ ਸਭ ਕੁਝ ਦੇਖਦਾ ਰਿਹਾ ਤੇ ਬਾਰ-ਬਾਰ ਰੱਬ ਨੂੰ ਅੱਗੇ ਹੱਥ ਜੋੜ ਕੇ ਅਰਦਾਸਾਂ ਕਰ ਰਿਹਾ ਸੀ। ਉਸਦੇ ਮਨ ਵਿੱਚ ਸਿਰਫ ਇਹੀ ਸਵਾਲ ਚੱਲ ਰਿਹਾ ਸੀ ਕਿ ਮੇਰਾ ਬੇਟਾ ਬਚ ਜੇਗਾ? ਇੱਕ ਘੰਟੇ ਬਾਅਦ ਰਿਤੂ ਬਾਹਰ ਆਉਂਦੀ ਹੈ। ਉਸਦੇ ਚਿਹਰੇ 'ਤੇ ਥਕਾਵਟ ਸੀ, ਪਰ ਹਲਕੀ ਜਿਹੀ ਮੁਸਕਰਾਹਟ ਵੀ। ਰੋਸ਼ਨ ਭੱਜ ਕੇ ਰਿਤੂ ਦੇ ਕੋਲ ਆਇਆ ਤੇ ਕਹਿਣ ਲੱਗਿਆ ਕਿ ਮੇਰਾ ਬੇਟਾ ਕਿਵੇਂ ਹੈ? ਡਾਕਟਰ ਰਿਤੂ ਨੇ ਡੂੰਘਾ ਸਾਹ ਲੈਂਦੇ ਹੋਏ ਕਿਹਾ ਕਿ ਅਜੇ ਬੱਚਾ ਖਤਰੇ ਤੋਂ ਬਾਹਰ ਹੈ, ਪਰ 24 ਘੰਟੇ ਬਹੁਤ ਕੀਮਤੀ ਨੇ, ਸਾਨੂੰ ਲਗਾਤਾਰ ਨਿਗਰਾਨੀ ਰੱਖਣੀ ਪਵੇਗੀ। ਰੋਸ਼ਨ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗ ਗਏ। ਉਹ ਜ਼ਮੀਨ 'ਤੇ ਬੈਠ ਗਿਆ। ਰਿਤੂ ਦੇ ਪੈਰ ਨੂੰ ਛੂਹਣ ਦੀ ਕੋਸ਼ਿਸ਼ ਕੀਤੀ, ਪਰ ਰਿਤੂ ਨੇ ਉਹਨੂੰ ਰੋਕ ਦਿੱਤਾ ਤੇ ਕਿਹਾ ਕਿ ਇਹ ਸਭ ਕੁਝ ਕਰਨ ਦੀ ਕੋਈ ਜ਼ਰੂਰਤ ਨਹੀਂ। ਮੈਂ ਕਿਸੇ ਰਿਸ਼ਤੇ ਦੀ ਵਜ੍ਹਾ ਕਰਕੇ ਨਹੀਂ ਕਰ ਰਹੀ, ਬਲਕਿ ਮੈਂ ਇਸ ਲਈ ਕਰ ਰਹੀ ਹਾਂ ਕਿਉਂਕਿ ਮੈਂ ਇੱਕ ਡਾਕਟਰ ਹਾਂ। ਰੋਸ਼ਨ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਪਰ ਫੇਰ ਵੀ ਤੂੰ ਅੱਜ ਇਹ ਸਾਬਤ ਕਰ ਦਿੱਤਾ ਹੈ ਕਿ ਇਨਸਾਨੀਅਤ ਹੀ ਸਭ ਤੋਂ ਵੱਡਾ ਰਿਸ਼ਤਾ ਹੁੰਦੀ ਹੈ। ਡਾਕਟਰ ਨੇ ਰੋਸ਼ਨ ਵੱਲ ਵੇਖਿਆ। ਕੰਧ ਨਾਲ ਲੱਗੇ ਹੋਏ ਰੋਸ਼ਨ ਦੀਆਂ ਅੱਖਾਂ ਵਿੱਚ ਹੰਝੂ ਸੀ। ਚਿਹਰਾ ਸ਼ਰਮ ਨਾਲ ਝੁਕਿਆ ਹੋਇਆ ਸੀ। ਉਸ ਵਿੱਚੋਂ ਤਾਂ ਸਿਰਫ ਇੱਕ ਟੁੱਟਿਆ ਹੋਇਆ ਬਾਪ ਹੀ ਦਿਖਾਈ ਦੇ ਰਿਹਾ ਸੀ। ਡਾਕਟਰ ਰਿਤੂ ਨੇ ਬੜੇ ਹੀ ਗੰਭੀਰ ਲਹਿਜੇ ਨਾਲ ਕਿਹਾ, "ਮੇਰੇ ਚੈਂਬਰ 'ਚ ਆ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ।" ਇੰਨੇ ਸਾਲਾਂ ਬਾਅਦ ਆਪਣੀ ਛੱਡੀ ਹੋਈ ਪਤਨੀ ਨਾਲ ਬੈਠਣ ਦਾ ਮੌਕਾ ਪਾ ਕੇ ਬਹੁਤ ਜ਼ਿਆਦਾ ਹੈਰਾਨ ਹੋ ਰਿਹਾ ਸੀ।
ਗਲਾ ਸੁੱਕ ਰਿਹਾ ਸੀ, ਪਰ ਫਿਰ ਵੀ ਉਹ ਚੁੱਪਚਾਪ ਡਾਕਟਰ ਦੇ ਪਿੱਛੇ ਚਲਾ ਗਿਆ। ਚੈਂਬਰ ਵਿੱਚ ਡੂੰਘੀ ਖਾਮੋਸ਼ੀ ਛਾ ਗਈ, ਪਰ ਅੰਦਰ ਦੋ ਦਿਲਾਂ ਦਾ ਅਤੀਤ ਗੂੰਜ ਰਿਹਾ ਸੀ। ਰੌਸ਼ਨ ਦੀਆਂ ਅੱਖਾਂ ਭਰ ਆਈਆਂ। ਉਸਨੇ ਕਿਹਾ, ਮੈਂ ਮਾਫ਼ੀ ਦੇ ਕਾਬਲ ਤਾਂ ਨਹੀਂ, ਪਰ ਹੱਥ ਜੋੜ ਕੇ ਇਹ ਗੱਲ ਕਹਿ ਰਿਹਾ ਕਿ ਤੂੰ ਮੈਨੂੰ ਮਾਫ਼ ਕਰ ਦੇ। ਮੈਂ ਤੈਨੂੰ ਜਿੰਨਾ ਦੁੱਖ ਦਿੱਤਾ ਹੈ, ਉਹਦੀ ਸਜ਼ਾ ਮੈਂ ਹਰ ਰੋਜ਼ ਭੁਗਤਦਾ ਹਾਂ। ਮੈਂ ਤੇਰੇ ਸੁਪਨਿਆਂ ਨੂੰ ਬੋਝ ਸਮਝਿਆ ਤੇ ਹਮੇਸ਼ਾ ਤੈਨੂੰ ਰੋਕਦਾ ਟੋਕਦਾ ਰਿਹਾ। ਇਹੀ ਮੇਰੀ ਸਭ ਤੋਂ ਵੱਡੀ ਭੁੱਲ ਸੀ। ਤੈਨੂੰ ਗਵਾਉਣ ਤੋਂ ਬਾਅਦ ਮੈਂ ਆਪਣੇ ਆਪ ਨੂੰ ਵੀ ਗਵਾ ਬੈਠਾ। ਰੌਸ਼ਨ ਨੇ ਕਿਹਾ ਕਿ ਤੇਰੇ ਜਾਣ ਤੋਂ ਬਾਅਦ ਮੈਂ ਦੂਜੇ ਵਿਆਹ ਬਾਰੇ ਸੋਚਿਆ, ਸੋਚਿਆ ਜ਼ਖਮ ਭਰ ਜਾਣਗੇ, ਪਰ ਪਤਨੀ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਚੱਲ ਵਸੀ। ਹੁਣ ਇਹੀ ਬੱਚਾ ਮੇਰੀ ਆਖਰੀ ਉਮੀਦ ਹੈ। ਮੈਂ ਟੁੱਟ ਚੁੱਕਿਆ ਹਾਂ। ਇਹ ਗੱਲ ਸੁਣ ਕੇ ਰਿਤੂ ਦੀਆਂ ਅੱਖਾਂ ਵੀ ਭਰ ਆਈਆਂ, ਪਰ ਹੌਸਲਾ ਦ੍ਰਿੜ ਸੀ। ਉਹਨੇ ਕਿਹਾ ਕਿ ਮਾਫ਼ੀ ਮੰਗਣ ਨਾਲ ਅਤੀਤ ਨਹੀਂ ਬਦਲਦਾ। ਫਰਕ ਸਿਰਫ ਇੰਨਾ ਹੈ ਕਿ ਮੈਂ ਉਸ ਬੋਝ ਨੂੰ ਮਿਹਨਤ ਵਿੱਚ ਬਦਲਿਆ ਤੇ ਤੁਸੀਂ ਹਾਰ ਵਿੱਚ। ਕੀ ਤੁਹਾਨੂੰ ਯਾਦ ਹੈ ਆਪਣੇ ਵਿਆਹ ਦੇ ਉਹ ਸ਼ੁਰੂਆਤੀ ਦਿਨ, ਛੋਟਾ ਜਿਹਾ ਘਰ ਜਿੱਥੇ ਹਾਸਾ ਗੂੰਜਦਾ ਸੀ? ਤੁਹਾਡੀ ਖੁਸ਼ੀ ਮੇਰੀ ਸਭ ਤੋਂ ਵੱਡੀ ਦੌਲਤ ਸੀ, ਪਰ ਮੇਰੀਆਂ ਕਿਤਾਬਾਂ ਤੁਹਾਡੀਆਂ ਦੁਸ਼ਮਣ। ਮਾਂ ਜੀ ਮੇਰੀ ਪੜ੍ਹਾਈ ਦੇ ਖਿਲਾਫ ਸੀ, ਪਰ ਤੁਸੀਂ ਤਾਂ ਮੇਰਾ ਸਾਥ ਦੇ ਸਕਦੇ ਸੀ। ਪਰ ਨਹੀਂ, ਤੁਸੀਂ ਤਾਂ ਮਾਂ ਜੀ ਦੇ ਖਿਲਾਫ ਕਦੇ ਜਾ ਹੀ ਨਹੀਂ ਸਕੇ। ਤੁਸੀਂ ਆਪਣਾ ਘਰ ਤੋੜ ਲਿਆ, ਪਰ ਸਹੀ ਤੇ ਗਲਤ ਦਾ ਫੈਸਲਾ ਨਾ ਕਰ ਸਕੇ। ਮੈਂ ਸੋਚਦੀ ਹਾਂ, ਜੇ ਮੈਂ ਉਦੋਂ ਝੁਕ ਜਾਂਦੀ ਤਾਂ ਮੇਰੀ ਜ਼ਿੰਦਗੀ ਵੀ ਤੁਹਾਡੇ ਵਰਗੀ ਹੋਣੀ ਸੀ। ਪਰ ਮੈਂ ਆਪਣਾ ਰਸਤਾ ਆਪ ਚੁਣਿਆ ਤੇ ਅੱਜ ਤੁਹਾਡੇ ਸਾਹਮਣੇ ਹੈ। ਇਹ ਸਭ ਕੁਝ ਸੁਣ ਕੇ ਰੌਸ਼ਨ ਦੀਆਂ ਅੱਖਾਂ ਵਿੱਚ ਫੇਰ ਹੰਝੂ ਆ ਗਏ। ਉਹਨੇ ਕਿਹਾ, ਮੈਨੂੰ ਸਭ ਯਾਦ ਹੈ। ਮੈਂ ਕਿਹਾ ਸੀ ਜੇ ਡਾਕਟਰ ਬਣਨਾ ਤਾਂ ਮੇਰੇ ਨਾਲ ਰਹਿਣ ਦੀ ਕੋਈ ਜ਼ਰੂਰਤ ਨਹੀਂ। ਉਹੀ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਅਪਰਾਧ ਸੀ। ਰਿਤੂ ਦਾ ਮਨ ਵੀ ਥੋੜ੍ਹਾ ਭਾਰਾ ਹੋ ਗਿਆ। ਉਸਨੇ ਕਿਹਾ ਕਿ ਮੈਂ ਸੋਚਿਆ ਸੀ ਸ਼ਾਇਦ ਤੁਸੀਂ ਮੈਨੂੰ ਪਿੱਛੇ ਮੁੜ ਕੇ ਦੇਖੋਗੇ, ਪਰ ਅਦਾਲਤ ਦੀਆਂ ਪੌੜੀਆਂ ਉਤਰਦੇ ਸਮੇਂ ਤੁਸੀਂ ਇੱਕ ਵਾਰੀ ਵੀ ਮੈਨੂੰ ਮੁੜ ਕੇ ਨਹੀਂ ਦੇਖਿਆ। ਮੈਂ ਇਕੱਲੀ ਰਹਿ ਗਈ। ਰੌਸ਼ਨ ਰੋਣ ਲੱਗਿਆ। ਉਸਨੇ ਕਿਹਾ ਕਿ ਹਾਂ, ਇਸੇ ਗਲਤੀ ਦਾ ਬੋਝ ਮੈਨੂੰ ਬੇਚੈਨ ਕਰਦਾ ਹੈ। ਜੇ ਹੁਣ ਮੇਰੇ ਬੱਚੇ ਨੂੰ ਕੁਝ ਹੋ ਗਿਆ। ਰੌਸ਼ਨ ਦੀ ਗੱਲ ਸੁਣ ਕੇ ਡਾਕਟਰ ਰਿਤੂ ਕਹਿਣ ਲੱਗਦੀ ਹੈ ਕਿ ਤੁਹਾਨੂੰ ਮਜ਼ਬੂਤ ਹੋਣਾ ਪਵੇਗਾ, ਮੈਂ ਉਹਨੂੰ ਬਚਾਉਣ ਦੀ ਹਰ ਕੋਸ਼ਿਸ਼ ਕਰਾਂਗੀ। ਰੌਸ਼ਨ ਤੇ ਡਾਕਟਰ ਰਿਤੂ ਅਜੇ ਬੈਠੇ ਗੱਲਾਂ ਕਰ ਹੀ ਰਹੇ ਸਨ ਕਿ ਇੰਨੇ ਵਿੱਚ ਇੱਕ ਨਰਸ ਘਬਰਾਈ ਹੋਈ ਆਉਂਦੀ ਹੈ। ਉਸਨੇ ਕਿਹਾ, ਡਾਕਟਰ, ਬੱਚੇ ਦੀ ਹਾਲਤ ਵਿਗੜ ਰਹੀ ਹੈ। ਇਹ ਗੱਲ ਸੁਣਦੇ ਹੀ ਰੌਸ਼ਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਦਾ ਦਿਲ ਧੜਕਣਾ ਭੁੱਲ ਗਿਆ। ਡਾਕਟਰ ਬਿਨਾਂ ਸਮਾਂ ਗਵਾਏ ਭੱਜ ਕੇ ICU ਵੱਲ ਗਈ। ਡਾਕਟਰ ਦਾ ਚਿਹਰਾ ਗੰਭੀਰ ਸੀ, ਪਰ ਅੱਖਾਂ ਵਿੱਚ ਮਾਂ ਵਰਗੀ ਬੇਚੈਨੀ ਝਲਕ ਰਹੀ ਸੀ। ਅੰਦਰ ਬੱਚੇ ਦਾ ਆਕਸੀਜਨ ਲੈਵਲ ਤੇਜ਼ੀ ਨਾਲ ਡਿੱਗ ਰਿਹਾ ਸੀ ਤੇ ਧੜਕਣ ਹੌਲੀ ਹੋ ਰਹੀ ਸੀ। ਰਿਤੂ ਨੇ ਮਾਸਕ ਪਾਇਆ ਤੇ ਜਲਦੀ ਆਦੇਸ਼ ਦਿੱਤਾ, ਆਕਸੀਜਨ ਸਿਲੰਡਰ ਬਦਲੋ, ਬਲੱਡ ਰਿਪੋਰਟ ਲਿਆਓ, ਜਲਦੀ ਨਾਲ ਵੈਂਟੀਲੇਟਰ ਤਿਆਰ ਰੱਖੋ। ਸਾਰੇ ਭੱਜ ਦੌੜ ਵਿੱਚ ਲੱਗ ਗਏ। ਡਾਕਟਰ ਨੇ ਉਸ ਦੀਆਂ ਛੋਟੀਆਂ ਉਂਗਲਾਂ ਨੂੰ ਫੜ ਲਿਆ ਤੇ ਮਨ ਹੀ ਮਨ ਕਿਹਾ, ਤੂੰ ਮਾਸੂਮ ਐ, ਤੇਰੇ ਸਾਹਾਂ ਦੀ ਡੋਰ ਹੁਣ ਮੇਰੇ ਹੱਥ ਹੈ।
ਰੌਸ਼ਨ ਬਾਹਰ ਖੜ੍ਹਾ ਕੰਬ ਰਿਹਾ ਸੀ। ਉਸ ਨੂੰ ਆਪਣੇ ਬੱਚੇ ਦੀ ਬਹੁਤ ਫਿਕਰ ਹੋ ਰਹੀ ਸੀ। ਅਗਲੇ 3-4 ਘੰਟੇ ਸੰਘਰਸ਼ ਚੱਲਦਾ ਰਿਹਾ। ਕਦੇ ਧੜਕਣ ਇੰਨੀ ਜ਼ਿਆਦਾ ਘਟ ਜਾਂਦੀ ਕਿ ਸਾਰਿਆਂ ਦੇ ਸਾਹ ਅਟਕ ਜਾਂਦੇ ਤੇ ਕਦੇ ਆਕਸੀਜਨ ਲੈਵਲ ਅਚਾਨਕ ਡਿੱਗ ਜਾਂਦਾ। ਉਹ ਹਰ ਵਾਰ ਹਾਲਾਤਾਂ ਨੂੰ ਸੰਭਾਲ ਲੈਂਦੀ। ਆਖਰਕਾਰ ਸਵੇਰ ਦੇ 4 ਵਜੇ ਮੋਨੀਟਰ ਤੇ ਸਥਿਰ ਲਾਈਨਾਂ ਦਿਖਾਈ ਦਿੱਤੀਆਂ। ਬੱਚੇ ਦੇ ਸਾਹ ਹੁਣ ਠੀਕ ਹੋਣ ਲੱਗ ਗਏ ਸੀ। ਡਾਕਟਰ ਨੇ ਡੂੰਘਾ ਸਾਹ ਲੈਂਦਿਆਂ ਕਿਹਾ ਕਿ ਖਤਰਾ ਟਲ ਗਿਆ ਹੈ। ਪੂਰੇ ICU ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਬਾਹਰ ਬੈਠੇ ਰੌਸ਼ਨ ਨੇ ਦਰਵਾਜ਼ਾ ਖੋਲ੍ਹਦਿਆਂ ਹੀ ਭੱਜ ਕੇ ਡਾਕਟਰ ਦਾ ਚਿਹਰਾ ਦੇਖਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਉਹ ਕੰਬਦੀ ਆਵਾਜ਼ ਵਿੱਚ ਪੁੱਛਦਾ ਹੈ, "ਕਿਵੇਂ ਹੈ ਮੇਰਾ ਬੇਟਾ?" ਡਾਕਟਰ ਹਲਕੀ ਮੁਸਕਰਾਹਟ ਨਾਲ ਕਹਿਣ ਲੱਗੀ, "ਖਤਰੇ ਤੋਂ ਬਾਹਰ ਹੈ। ਅਗਲੇ 24 ਘੰਟੇ ਨਿਗਰਾਨੀ ਰੱਖਣੀ ਪਵੇਗੀ, ਪਰ ਹੁਣ ਡਰਨ ਦੀ ਲੋੜ ਨਹੀਂ।" ਇਹ ਸੁਣਦਿਆਂ ਹੀ ਰੌਸ਼ਨ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਵਹਿ ਗਏ, ਪਰ ਉਹ ਉੱਥੇ ਹੀ ਜ਼ਮੀਨ ਤੇ ਬੈਠ ਗਿਆ। ਪਰ ਫਿਰ ਹੱਥ ਜੋੜ ਕੇ ਕਹਿਣ ਲੱਗਿਆ, "ਤੇਰਾ ਬਹੁਤ-ਬਹੁਤ ਧੰਨਵਾਦ, ਤੂੰ ਮੇਰੇ ਬੇਟੇ ਨੂੰ ਨਵਾਂ ਜਨਮ ਦਿੱਤਾ ਹੈ। ਇਹ ਅਹਿਸਾਨ ਮੈਂ ਤੇਰਾ ਜ਼ਿੰਦਗੀ ਭਰ ਨਹੀਂ ਚੁਕਾ ਸਕਾਂਗਾ।" ਰਿਤੂ ਨੇ ਕਿਹਾ ਕਿ ਇਹ ਅਹਿਸਾਨ ਨਾ ਕਹੋ, ਇਹ ਮੇਰਾ ਫਰਜ਼ ਹੈ। ਡਾਕਟਰ ਰਿਤੂ ਨੇ ਕਿਹਾ ਕਿ ਇਨਸਾਨ ਦੀ ਅਸਲੀ ਪ੍ਰੀਖਿਆ ਉਦੋਂ ਹੀ ਹੁੰਦੀ ਹੈ ਜਦੋਂ ਹਾਲਾਤ ਉਹਦੇ ਖਿਲਾਫ ਹੋਣ। ਬਾਹਰ ਅਸਮਾਨ ਵਿੱਚ ਸਵੇਰ ਦੀਆਂ ਪਹਿਲੀਆਂ ਕਿਰਨਾਂ ਫੈਲ ਚੁੱਕੀਆਂ ਸੀ। ਚਿੜੀਆਂ ਦੇ ਚਹਿਕਣ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਪੂਰੀ ਕੁਦਰਤ ਇਸ ਮਾਸੂਮ ਦੀ ਨਵੀਂ ਜ਼ਿੰਦਗੀ ਦਾ ਜਸ਼ਨ ਮਨਾ ਰਹੀ ਹੋਵੇ। ਅਗਲੇ 2 ਦਿਨ ਇਲਾਜ ਚੱਲਦਾ ਰਿਹਾ। ਹੌਲੀ-ਹੌਲੀ ਉਸ ਬੱਚੇ ਦੀਆਂ ਅੱਖਾਂ ਵਿੱਚ ਚਮਕ ਵਾਪਸ ਆਉਣ ਲੱਗ ਪਈ, ਬੁੱਲ੍ਹਾਂ ਤੇ ਹਲਕੀ ਜਿਹੀ ਮੁਸਕਰਾਹਟ ਵੀ। ਜਦ ਉਸ ਬੱਚੇ ਨੇ ਆਪਣੇ ਕਮਜ਼ੋਰ ਹੱਥਾਂ ਦੇ ਨਾਲ ਆਪਣੇ ਪਿਤਾ ਦੀ ਉਂਗਲੀ ਫੜੀ ਤਾਂ ਰੌਸ਼ਨ ਦਾ ਦਿਲ ਭਰ ਆਇਆ। ਇੱਕ ਪਲ ਲਈ ਇਸ ਤਰ੍ਹਾਂ ਲੱਗਿਆ ਜਿਵੇਂ ਦੁਨੀਆ ਦੀ ਸਾਰੀ ਦੌਲਤ ਇਸ ਅਹਿਸਾਨ ਦੇ ਅੱਗੇ ਫਿੱਕੀ ਹੋਵੇ। ਜਦ ਛੁੱਟੀ ਦਾ ਦਿਨ ਤੈਅ ਹੋਇਆ ਤਾਂ ਡਾਕਟਰ ਨੇ ਰੌਸ਼ਨ ਨੂੰ ਇੱਕ ਵਾਰੀ ਫਿਰ ਕੈਬਨ 'ਚ ਬੁਲਾਇਆ। ਦੋਨੇ ਇੱਕ ਦੂਜੇ ਦੇ ਸਾਹਮਣੇ ਬੈਠੇ ਸੀ। ਫਿਰ ਰੌਸ਼ਨ ਨੇ ਕਿਹਾ ਕਿ ਮੈਂ ਜਿੰਨਾ ਦੁੱਖ ਤੈਨੂੰ ਦਿੱਤਾ ਹੈ, ਓਨਾ ਕੋਈ ਵੀ ਆਪਣੀ ਪਤਨੀ ਨੂੰ ਨਹੀਂ ਦਿੰਦਾ। ਮੈਂ ਤੇਰੇ ਸੁਪਨਿਆਂ ਨੂੰ ਬੋਝ ਸਮਝਿਆ, ਤੈਨੂੰ ਰੋਕਿਆ ਤੇ ਫਿਰ ਛੱਡ ਦਿੱਤਾ। ਜੇ ਤੂੰ ਚਾਹੇ ਤਾਂ ਮੈਨੂੰ ਅਪਰਾਧੀ ਕਹਿ ਸਕਦੀ ਹੈਂ। ਮੈਂ ਮੰਨਦਾ ਮੇਰੀ ਗਲਤੀ ਸੀ ਤੇ ਮੇਰੀ ਗਲਤੀ ਨੇ ਸਭ ਕੁਝ ਬਰਬਾਦ ਕਰ ਦਿੱਤਾ। ਇਹ ਕਹਿ ਕੇ ਉਹ ਰੋਣ ਲੱਗ ਗਿਆ। ਉਸਨੇ ਰੋਂਦੇ-ਰੋਂਦੇ ਕਿਹਾ, ਪਰ ਅੱਜ ਤੇਰੀ ਵਜ੍ਹਾ ਨਾਲ ਮੇਰਾ ਬੇਟਾ ਜਿਉਂਦਾ ਹੈ। ਜੇ ਅੱਜ ਤੂੰ ਨਾ ਹੁੰਦੀ ਤਾਂ ਮੈਂ ਸ਼ਾਇਦ ਉਹਨੂੰ ਗਵਾ ਦਿੰਦਾ। ਤੇਰੇ ਅੱਗੇ ਮੈਂ ਹਮੇਸ਼ਾ ਸਿਰ ਝੁਕਾ ਕੇ ਖੜ੍ਹਾ ਰਵਾਂਗਾ। ਜੇ ਤੂੰ ਚਾਹੇ ਤਾਂ ਮੈਨੂੰ ਸਜ਼ਾ ਵੀ ਦੇ ਸਕਦੀ ਹੈਂ, ਪਰ ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੀਂ। ਡਾਕਟਰ ਰਿਤੂ ਦੀਆਂ ਅੱਖਾਂ ਵੀ ਨਮ ਹੋ ਗਈਆਂ, ਪਰ ਆਵਾਜ਼ ਵਿੱਚ ਠਹਿਰਾਵ ਸੀ। ਉਸਨੇ ਕਿਹਾ ਕਿ ਸਭ ਤੋਂ ਵੱਡੀ ਗਲਤੀ ਉਦੋਂ ਹੁੰਦੀ ਹੈ ਜਦੋਂ ਇਨਸਾਨ ਸਮਾਂ ਰਹਿੰਦਿਆਂ ਰਿਸ਼ਤਿਆਂ ਦੀ ਕਦਰ ਨਹੀਂ ਕਰਦਾ, ਤੇ ਤੁਸੀਂ ਵੀ ਉਹੀ ਕੀਤਾ ਹੈ। ਤੁਸੀਂ ਮੈਨੂੰ ਬਹੁਤ ਦਰਦ ਦਿੱਤਾ ਹੈ, ਪਰ ਤੁਹਾਨੂੰ ਪਛਤਾਉਂਦਿਆਂ ਦੇਖ ਕੇ ਸ਼ਾਇਦ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜ਼ਿੰਦਗੀ ਨੇ ਤੁਹਾਨੂੰ ਸਿਖਾ ਦਿੱਤਾ ਹੈ ਕਿ ਪਿਆਰ ਤੇ ਸਨਮਾਨ ਸਭ ਤੋਂ ਵੱਡੀ ਪੂੰਜੀ ਹੈ। ਰੌਸ਼ਨ ਨੇ ਕਿਹਾ, ਜੇ ਤੂੰ ਚਾਹੇ ਤਾਂ ਆਪਾਂ ਫੇਰ ਤੋਂ।
ਪਰ ਇਹ ਗੱਲ ਰਿਤੂ ਨੇ ਵਿਚਾਲੇ ਟੋਕ ਦਿੱਤੀ। ਉਸਨੇ ਕਿਹਾ, ਨਹੀਂ, ਜੋ ਰਿਸ਼ਤਾ ਇੱਕ ਵਾਰੀ ਟੁੱਟ ਜਾਂਦਾ ਹੈ, ਉਹਨੂੰ ਜੋੜਨ ਦੀ ਕੋਸ਼ਿਸ਼ ਬਹੁਤ ਜ਼ਿਆਦਾ ਦਰਦ ਦਿੰਦੀ ਹੈ। ਹੁਣ ਮੈਂ ਆਪਣੀ ਦੁਨੀਆ ਵਿੱਚ ਹਾਂ, ਆਪਣੇ ਮਰੀਜ਼ਾਂ ਨਾਲ, ਆਪਣੇ ਫਰਜ਼ ਨਾਲ। ਮੈਂ ਤੁਹਾਨੂੰ ਪਤੀ ਦੇ ਰੂਪ ਵਿੱਚ ਸਵੀਕਾਰ ਨਹੀਂ ਕਰ ਸਕਦੀ, ਪਰ ਇਨਸਾਨੀਅਤ ਦਾ ਰਿਸ਼ਤਾ ਹਮੇਸ਼ਾ ਸਾਡੇ 'ਚ ਰਹੇਗਾ। ਮੈਂ ਤੁਹਾਡੇ ਬੱਚੇ ਨੂੰ ਬਚਾਇਆ ਹੈ, ਕਿਉਂਕਿ ਇਨਸਾਨੀਅਤ ਕਿਸੇ ਤਲਾਕ ਦੀ ਮੋਹਰ ਨਾਲ ਨਹੀਂ ਟੁੱਟਦੀ। ਰੌਸ਼ਨ ਦੀਆਂ ਅੱਖਾਂ ਵਿੱਚ ਪਛਤਾਵਾ ਸੀ, ਪਰ ਦਿਲ ਵਿੱਚ ਰਿਤੂ ਲਈ ਸਨਮਾਨ ਵੱਧ ਚੁੱਕਿਆ ਸੀ। ਕੁਝ ਸਮੇਂ ਦੀ ਖਾਮੋਸ਼ੀ ਤੋਂ ਬਾਅਦ ਡਾਕਟਰ ਨੇ ਕਿਹਾ ਕਿ ਹੁਣ ਤੁਹਾਨੂੰ ਆਪਣੇ ਬੇਟੇ ਲਈ ਜਿਉਣਾ ਪਵੇਗਾ। ਇਸ ਬੱਚੇ ਨੂੰ ਸੰਭਾਲਣਾ ਹੀ ਤੁਹਾਡੀ ਸਭ ਤੋਂ ਵੱਡੀ ਪ੍ਰੀਖਿਆ ਹੈ। ਰੌਸ਼ਨ ਨੇ ਕਿਹਾ ਕਿ ਹੁਣ ਇਹੀ ਮੇਰੀ ਦੁਨੀਆ ਹੈ ਤੇ ਮੈਂ ਵਾਅਦਾ ਕਰਦਾ ਇਹਨੂੰ ਕਦੇ ਇਕੱਲਾ ਨਹੀਂ ਛੱਡਾਂਗਾ। ਡਾਕਟਰ ਨੇ ਕਿਹਾ, ਇਹੀ ਸਹੀ ਫੈਸਲਾ ਹੈ। ਇੱਕ ਗੱਲ ਯਾਦ ਰੱਖਿਓ, ਇਨਸਾਨੀਅਤ ਦਾ ਰਿਸ਼ਤਾ ਸਾਰੇ ਰਿਸ਼ਤਿਆਂ ਤੋਂ ਵੱਡਾ ਹੁੰਦਾ ਹੈ। ਹਸਪਤਾਲ ਵਿੱਚੋਂ ਛੁੱਟੀ ਤੋਂ ਬਾਅਦ ਰੌਸ਼ਨ ਆਪਣੇ ਬੇਟੇ ਨੂੰ ਲੈ ਕੇ ਹਸਪਤਾਲ ਤੋਂ ਬਾਹਰ ਚਲਾ ਗਿਆ। ਬੇਟੇ ਦੀ ਉਂਗਲ ਉਹਦੇ ਹੱਥਾਂ ਵਿੱਚ ਸੀ ਤੇ ਦਿਲ ਵਿੱਚ ਇੱਕ ਹੀ ਸੰਕਲਪ ਕਿ ਇਹੀ ਮੇਰੀ ਦੁਨੀਆ ਹੈ, ਮੇਰਾ ਸਭ ਕੁਝ। ਖਿੜਕੀ 'ਚੋਂ ਇਹ ਦ੍ਰਿਸ਼ ਦੇਖ ਕੇ ਡਾਕਟਰ ਦੇ ਚਿਹਰੇ ਤੇ ਇੱਕ ਮੁਸਕਾਨ ਸੀ ਤੇ ਸਕੂਨ ਵੀ। ਉਸਨੇ ਇਨਸਾਨੀਅਤ ਦਾ ਸਭ ਤੋਂ ਵੱਡਾ ਫਰਜ਼ ਨਿਭਾਇਆ। ਹਾਲਾਤ ਬਦਲਦਿਆਂ ਹੀ ਲੋਕ ਬਦਲ ਜਾਂਦੇ ਹੈ, ਪਰ ਇਨਸਾਨੀਅਤ ਦਾ ਰਿਸ਼ਤਾ ਸਭ ਤੋਂ ਉੱਪਰ ਹੁੰਦਾ ਹੈ। ਜੇ ਸਮਾਂ ਰਹਿੰਦਿਆਂ ਰੌਸ਼ਨ ਨੇ ਆਪਣੀ ਪਤਨੀ ਰਿਤੂ ਦੇ ਸੁਪਨਿਆਂ ਨੂੰ ਸਮਝਿਆ ਹੁੰਦਾ, ਤਾਂ ਜ਼ਿੰਦਗੀ ਇੰਨੀ ਕੜਵਾਹਟ ਭਰੀ ਨਹੀਂ ਹੋਣੀ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।